ਨਮਸਕਾਰ, ਵੇਖ ਰਹੇ ਹੋ ਤੁਸੀਂ Punjab T V prime. Garhshankar Nangal road truck union ਦੇ ਨਜ਼ਦੀਕ ਟਿੱਪਰ ਨੇ ਸਾਈਕਲ ਸਵਾਰ ਵਿਅਕਤੀ ਨੂੰ ਦਰੜ ਦਿੱਤਾ ਹੈ, ਜਿਸ ਦੇ ਕਾਰਨ ਵਿਅਕਤੀ ਦੀ ਮੌਕੇ ਉੱਤੇ ਮੌਤ ਹੋ ਗਈ। ਹਾਦਸੇ ਦੇ ਤੁਰੰਤ ਬਾਅਦ ਗੁੱਸੇ ਦੇ ਵਿੱਚ ਆਏ ਲੋਕਾਂ ਨੇ ਜਾਮ ਲਗਾ ਦਿੱਤਾ। ਜਾਣਕਾਰੀ ਦੇ ਅਨੁਸਾਰ ਬਹਾਦਰ ਪੁੱਤਰ ਹਰਭਜਨ ਸਿੰਘ ਪਿੰਡ ਗੜੀ ਮੋਟਰਸਾਈਕਲ ਤੇ ਸਵਾਰ ਹੋ ਕੇ ਪਿੰਡ ਪਾਲੇਵਾਲ ਨੂੰ ਜਾ ਰਿਹਾ ਸੀ, ਤਾਂ ਜਦੋਂ ਟਰੱਕ ਯੂਨੀਅਨ ਦੇ ਨਜ਼ਦੀਕ ਪੁੱਜਾ ਤਾਂ ਪਿੱਛੇ ਤੋਂ ਆ ਰਹੇ ਟਿੱਪਰ ਨੇ ਉਸ ਨੂੰ ਦਰੜ ਦਿੱਤਾ, ਜਿਸ ਦੇ ਕਾਰਨ ਉਸ ਦੀ ਮੌਕੇ ਉੱਤੇ ਮੌਤ ਹੋ ਗਈ ਅਤੇ ਟਿੱਪਰ ਚਾਲਕ ਵੀ ਮੌਕੇ ਤੋਂ ਫਰਾਰ ਹੋ ਗਿਆ। ਹਾਦਸੇ ਦੇ ਉਪਰੰਤ ਗੁੱਸੇ ਦੇ ਵਿੱਚ ਆਏ ਲੋਕਾਂ ਨੇ ਸੜਕ ਤੇ ਜਾਮ ਲਗਾ ਦਿੱਤਾ ਤੇ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਲੋਕਾਂ ਨੇ ਆਰੋਪ ਲਗਾਇਆ ਹੈ ਕਿ ਗੜਸ਼ੰਕਰ nangal ਰੋਡ ਤੇ ਓਵਰਲੋਡ ਟਿੱਪਰ ਕੀਮਤੀ ਜਾਨਾਂ ਨੂੰ ਨਿਗਲ ਰਹੇ ਹਨ ਅਤੇ ਇਹਨਾਂ ਟਿੱਪਰਾਂ ਦਾ ਸਮਾਂ ਰਾਤ ਦਸ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਨਿਸ਼ਚਿਤ ਕੀਤਾ ਹੋਇਆ ਹੈ, ਪਰੰਤੂ ਫਿਰ ਵੀ ਇਹ ਕਾਨੂੰਨ ਛਿੱਕੇ ਤੇ ਟੰਗ ਕੇ ਲੋਕਾਂ ਦੀਆਂ ਜਾਨਾਂ ਦੇ ਨਾਲ ਖੇਲ ਰਹੇ ਹਨ। ਉੱਥੇ ਹੀ ਹਾਦਸੇ ਦੀ ਸੂਚਨਾ ਮਿਲਣ ਤੋਂ ਉਪਰੰਤ ਥਾਣਾ ਗੜਸ਼ੰਕਰ ਤੋਂ ਏਐਸਆਈ ਰਸ਼ਪਾਲ ਸਿੰਘ ਮੌਕੇ ਉੱਤੇ ਪਹੁੰਚੇ ਅਤੇ ਉਹਨਾਂ ਵੱਲੋਂ ਆਵਾਜਾਈ ਸ਼ੁਰੂ ਕਰਵਾ ਕੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਗੜਸ਼ੰਕਰ ਭੇਜ ਦਿੱਤਾ ਗਿਆ ਹੈ ਅਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਗੜਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਅਸੀਂ ਕੰਮ ਤੋਂ ਆ ਰਹੇ ਸੀ, ਕੰਮ ਤੋਂ ਆਂਦੇ ਆਂਦੇ ਤੇ ਅਸੀਂ ਜਦੋਂ ਅਸੀਂ ਇੱਥੋਂ ਪੰਪ ਪਾਰ ਕਰ ਰਹੇ ਸੀ, ਉਹ ਬੰਦਾ ਪਿੱਛੇ ਸੀ, ਸਾਡੇ ਅੱਖਾਂ ਦੇ ਮੂਹਰੇ ਇੱਥੇ ਐਕਸੀਡੈਂਟ ਹੋ ਗਿਆ ਜੀ। ਉਹ ਬੰਦਾ ਟਿੱਪਰ ਚਲਾਇਆ, ਟਿੱਪਰ ਚਲਾ ਕੇ ਨੱਠ ਗਿਆ। ਉਸ ਬੰਦੇ ਨੂੰ ਇਹ ਨਹੀਂ ਕਿਸੇ ਦੀ ਦਰਦ ਦੀ ਪ੍ਰੋਬਲਮ ਪਤਾ ਵੀ ਦਰਦ ਕੀ ਚੀਜ਼ ਆ। ਇਹ ਹੈ ਵੀ ਉਹ ਬੰਦੇ ਨੂੰ ਇਨਸਾਫ ਚਾਹੀਦਾ।
ਮੈਡਮ ਰੋਜ਼ ਆਵਾਜ਼ ਉਠਾਉਂਦੇ ਆ।
ਅਸੀਂ ਇਨਸਾਫ ਚਾਹੀਦਾ, ਸਾਡੇ ਅੱਖਾਂ ਦੇ ਮੂਹਰੇ ਇਹ ਕੰਮ ਹੋ ਗਿਆ। ਪਰ
ਇਹ ਜਿਹੜੀ police ਆ, ਇਹ ਆਪਣੀ ਪੋਜੇਵਾਲ ਤੋਂ ਡਿਊਟੀ ਛੱਡ ਕੇ ਆਈ ਆ। ਗੜ੍ਹਸ਼ੰਕਰ ਥਾਣੇ ਵਾਲਿਆਂ ਨੂੰ ਪੁੱਛੋ ਕਿ ਉਹਨਾਂ ਦੀ ਜਿਹੜੀ police ਆ, ਉਹ ਮੌਕੇ ਤੇ ਕਿਉਂ ਨਹੀਂ ਪਹੁੰਚੀ?
ਸਰ ਜੀ, ਐਂਬੂਲੈਂਸ ਹਜੇ ਤੱਕ ਨਹੀਂ।
ਦੋ ਢਾਈ ਘੰਟੇ ਹੋ ਗਏ ਸਰ ਜੀ, ਐਂਬੂਲੈਂਸ ਨਹੀਂ ਪਹੁੰਚੀ। ਢਾਈ ਘੰਟੇ ਹੋ ਗਏ ਜੀ, ਢਾਈ ਘੰਟੇ।
ਨੌ ਦਿਨ ਪਹਿਲਾਂ ਸ਼ਾਹਪੁਰ ਅੱਡੇ ਤੇ ਧਰਨਾ ਲਾਇਆ ਸੀ ਔਰ police ਮੁਲਾਜ਼ਮਾਂ ਨੇ ਬਕਾਇਦਾ ਮੈਡਮ ਨਮੀਸ਼ਾ ਮਹਿਤਾ ਜੀ ਨੂੰ ਇਹ ਗੱਲ ਕਹੀ ਸੀ ਕਿ ਅਸੀਂ ਬਕਾਇਦਾ ਟੈਸਟ ਕਰਾਂਗੇ, ਅਸੀਂ ਬਕਾਇਦਾ ਜਿਹੜੇ ਟੈਸਟ ਕਰਾਂਗੇ ਟਿੱਪਰ ਵਾਲਿਆਂ ਦੇ ਵੀ ਨਸ਼ਾ ਕਰਕੇ ਟਿੱਪਰ ਚਲਾਉਂਦੇ ਆ। ਆਹ ਦੇਖੋ, ਅਸੀਂ ਧਰਨਾ ਨਸ਼ਾ ਹੋਣ ਦੇ ਬਾਵਜੂਦ ਤਾਂ ਇਹ ਜਿਹੜਾ ਹੋਇਆ, ਨਾਲੇ ਨਾਲ ਟਾਈਮ ਦਿੱਤਾ ਵੀ ਦਸ ਵਜੇ ਤੋਂ ਪਹਿਲਾਂ ਟਿੱਪਰ ਨਹੀਂ ਆਣਗੇ ਥੱਲੇ ਨੂੰ ਭਰਿਓ, ਤੇ ਜਿਹੜੇ ਸਵੇਰੇ ਛੇ ਵਜੇ ਟਿੱਪਰ ਬੰਦ ਹੋ ਜਾਂਦਾ।
ਸਾਥੀਓ, ਇਹ ਸਤਾਰਵਾਂ ਕਤਲ ਵਾ।
ਹਾਂਜੀ ਜੀ।
ਇਹ ਲਗਾਤਾਰ ਓਵਰਲੋਡ ਟਿੱਪਰ ਚੱਲਦੇ ਆ, ਸੜਕ ਛੋਟੀ ਆ, ਰੋਜ਼ਾਨਾ ਇਦਾਂ ਦੀਆਂ ਗੱਲਾਂ ਕਰਦੇ ਆ। ਅਸੀਂ ਪਹਿਲੇ ਦਿਨ ਤੋਂ ਜਦੋਂ ਭੰਗਲਾਂ ਵਾਲੇ ਦਾ ਇਕੱਲੇ ਮੁੰਡੇ ਦਾ ਕਤਲ ਹੋਇਆ, ਉਦੋਂ ਵੀ ਲੜੇ ਸੀ ਤੇ ਆ ਵੀ ਅੱਜ ਵੀ ਅਸੀਂ ਖੜੇ ਆ।
ਅੱਜ ਸਾਡੇ ਪਿੰਡ ਦਾ ਗੜੀ ਮੱਟੋ ਦਾ ਇਹ ਮੁੰਡਾ ਜਿਹੜਾ ਮਾਰਿਆ ਗਿਆ, ਅਸੀਂ ਚਾਹੁੰਦੇ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਵੇ ਉਸ ਬੰਦਿਆਂ ਦੀ, ਜਿਹੜੇ ਬੰਦੇ ਇਹਦੇ ਲਈ ਦੋਸ਼ੀ ਆ। ਇਹ ਟਿੱਪਰਾਂ ਵਾਲਿਆਂ ਨੂੰ ਕਿਹਾ ਸੀ ਵੀ ਰਾਤ ਨੂੰ ਤੁਸੀਂ ਦਸ ਵਜੇ ਚੱਲੋ, ਸਵੇਰੇ ਛੇ ਵਜੇ ਬੰਦ ਹੋ। ਜੇ ਇਹ ਲਗਾਤਾਰ ਮਾਰਦੇ ਰਹੇ, ਲੋਕ ਹੋਰ ਲੜਾਈ ਤੇਜ਼ ਕਰੂਗੇ। ਅਸੀਂ ਚਾਹੁੰਦੇ ਆ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਇਹ ਨਾ ਦਾ।
ਤੇ nangal ਰੋਡ ਤੇ ਜਿਹੜਾ ਕੋਈ ਟਿੱਪਰ ਨਾਲ ਕੋਈ ਬੰਦਾ ਜਿਹੜਾ ਕੈਜੁਅਲਟੀ ਹੋ ਗਈ ਆ, ਤੇ ਮੈਂ ਇੱਕ ਸੌ ਬਾਰਾਂ ਦੀ ਕੰਪਲੇਂਟ ਤੇ ਗਿਆ ਸੀਗਾ ਮੌਜੀਪੁਰ, ਜਦੋਂ ਮੈਨੂੰ ਇਤਲਾਹ ਮਿਲੀ ਆ। ਆਉਂਦੇ ਨੂੰ ਪੰਜ ਸੱਤ ਦਸ ਮਿੰਟ ਲੱਗ ਗਏ ਆ। ਆਉਣ ਤੋਂ ਬਾਅਦ ਜਿਹੜੇ ਆ ਲੋਕਾਂ ਨੇ ਰੋਸ ਪ੍ਰਗਟ ਕੀਤਾ ਆ ਕਿ ਜਿਹੜੇ ਟਿੱਪਰ ਇੱਥੋਂ ਬੰਦ ਹੋਣੇ ਚਾਹੀਦੇ ਆ। ਲੇਕਿਨ ਹੁਣ ਜਿਹੜੀ ਅ, ਮੌਕੇ ਦੀ ਵੀਡੀਓ ਕਢਾ ਰਹੇ ਆ, ਕਢਾ ਕੇ ਜਿਹੜਾ ਵੀ ਡਰਾਈਵਰ ਹੋਇਆ ਜਾਂ ਟਿੱਪਰ ਹੋਇਆ, ਉਹਨੂੰ ਫੜ ਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਹਾਂ, ਬੰਦੇ ਦੀ ਡੈਥ ਹੋ ਗਈ ਮੌਕੇ ਤੇ। ਹਾਂ, ਅਗਲੀ ਕਾਰਵਾਈ ਅ, ਜਿਹੜਾ ਵੀ ਅ, ਬੰਦਾ ਨੋਮੀਨੇਟ ਕਰਕੇ ਪਰਚਾ ਦਿਆਂਗੇ।